ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦਾ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਮੈਂ ਤੁਹਾਡੀ ਹੋਸਟ ਤੇ ਦੋਸਤ ਮੁਸਕਾਨ। ਜ਼ਿੰਦਗੀ ਦੇ ਵਿੱਚ ਦੋ ਚੀਜ਼ਾਂ ਹਮੇਸ਼ਾ ਹਿੱਟ ਹੁੰਦੀਆਂ ਨੇ, ਮਸਾਲੇਦਾਰ ਗੌਸਿਪਸ ਅਤੇ ਮਜ਼ੇਦਾਰ ਐਂਟਰਟੇਨਮੈਂਟ, ਅਤੇ ਅਸੀਂ ਅੱਜ ਤੁਹਾਨੂੰ ਦੋਵਾਂ ਦੀ ਡਬਲ ਡੋਜ਼ ਦੇਣ ਜਾ ਰਹੇ ਹਾਂ। ਕਿਹਨੇ ਕੀ ਕਿਹਾ, ਕਿਸਨੇ ਕੀ ਕੀਤਾ, ਕਿਸਨੇ ਕਿਸ ਦੇ ਨਾਲ ਜੋੜੀ ਬਣਾਈ ਅਤੇ ਕੌਣ ਵੱਡੀ ਮੁਸੀਬਤ ਦੇ ਵਿੱਚ ਫਸਿਆ ਹੈ, ਤਾਂ ਆਓ ਦੇਖਦੇ ਹਾਂ ਅੱਜ ਐਂਟਰਟੇਨਮੈਂਟ ਇੰਡਸਟਰੀ ਦੇ ਵਿੱਚ ਕੀ ਕੀ ਖਾਸ ਰਿਹਾ ਹੈ। ਤਾਂ ਅੱਜ ਦੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ, ਵਿਵਾਦ ਤੋਂ ਬਾਅਦ ਭੁੱਬਾ ਮਾਰ ਰੋਏ ਨੇ ਰਣਵੀਰ ਇਲਾਹਬਾਦੀਆ, ਕੀ ਹੈ ਵਾਇਰਲ ਵੀਡੀਓ ਦਾ ਸੱਚ? ਫਿਰ ਗੱਲ ਕਰਾਂਗੇ, ਕੰਟਰੈਕਟ ਮੈਰਿਜ ਦਾ ਸ਼ਿਕਾਰ ਹੋਏ ਪਰਿਵਾਰਾਂ ਨੂੰ ਮਿਲਣ ਪਹੁੰਚੇ ਨੇ ਹਰਦੀਪ ਗਰੇਵਾਲ। ਅਖੀਰ ਦੇ ਵਿੱਚ ਗੱਲ ਕਰਾਂਗੇ, ਲਾਫਟਰ ਸ਼ੈਫ 2 ਦੇ ਵਿੱਚ Elvish Yadav ਦਾ ਵੱਡਾ ਖੁਲਾਸਾ, ਜਲਦ ਕਰਨ ਜਾ ਰਹੇ ਨੇ ਵਿਆਹ। ਸਭ ਤੋਂ ਪਹਿਲਾਂ ਆਓ ਡਿਜੀਟਲ ਵਰਲਡ ਦੇ ਸਭ ਤੋਂ ਪਸੰਦੀਦਾ ਯੂਟਿਊਬਰ ਰਣਵੀਰ ਇਲਾਹਬਾਦੀਆ ਦੀ ਗੱਲ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਇਮੇਜ ਤਾਰ-ਤਾਰ ਕਰ ਲਈ ਹੈ, ਜਿਨ੍ਹਾਂ ਦਾ ਨਾਂ ਅੱਜ ਕੱਲ੍ਹ ਇਤਰਾਜ਼ਯੋਗ ਮਜ਼ਾਕ ਕਰਨ ਲਈ ਇੰਡੀਆਜ਼ ਗੋਟ ਲੇਟੈਂਟ ਦੇ ਵਿੱਚ ਇਸ ਤਰ੍ਹਾਂ ਫਸ ਗਿਆ ਹੈ ਕਿ ਮਾਮਲਾ ਕੇਸਾਂ ਤੱਕ ਪਹੁੰਚ ਗਿਆ ਹੈ। ਕਈ ਥਾਵਾਂ ਤੇ ਕੇਸ ਦਰਜ ਕੀਤੇ ਗਏ ਹਨ ਅਤੇ ਮਹਾਰਾਸ਼ਟਰ ਸਾਈਬਰ ਪੁਲਿਸ ਵੀ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਦੌਰਾਨ ਹੀ ਰਣਵੀਰ ਇਲਾਹਬਾਦੀਆ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਭੁੱਬਾ ਮਾਰ ਕੇ ਰੋ ਰਹੇ ਨੇ। ਕਹਿੰਦੇ ਨੇ ਕਿ ਮੈਨੂੰ ਬੁਰਾ ਲੱਗ ਰਿਹਾ ਹੈ ਕਿਉਂਕਿ ਸਾਰਾ ਕੰਮ ਰੁਕ ਗਿਆ ਹੈ ਅਤੇ ਮੈਂ ਇੱਕ ਦੋਸ਼ੀ ਹਾਂ। ਫਿਰ ਬਹੁਤ ਸਾਰੇ ਉਹਨਾਂ ਨੇ ਹੰਝੂ ਵਹਾਏ। ਸੋਸ਼ਲ ਮੀਡੀਆ ਤੇ ਲਗਾਤਾਰ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਰਣਵੀਰ ਵਿਵਾਦ ਤੋਂ ਬਾਅਦ ਪਛਤਾ ਰਹੇ ਨੇ, ਪਰ ਸੱਚ ਕੁਝ ਹੋਰ ਹੈ। ਦਰਅਸਲ ਰਣਵੀਰ ਇਲਾਹਬਾਦੀਆ ਦੇ ਰੋਂਦੇ ਹੋਏ ਵੀਡੀਓ ਕਾਫੀ ਜ਼ਿਆਦਾ ਪੁਰਾਣਾ ਹੈ। ਇਹ ਵਾਇਰਲ ਵੀਡੀਓ ਕੋਰੋਨਾ ਮਹਾਮਾਰੀ ਦੌਰਾਨ ਦੀ ਹੈ। ਦੱਸ ਦਈਏ ਕਿ ਰਣਵੀਰ ਇਲਾਹਬਾਦੀਆ ਨੇ ਖੁਦ ਇਸ ਵਲੋਗ ਨੂੰ ਆਪਣੇ YouTube ਤੇ ਸ਼ੇਅਰ ਕੀਤਾ ਸੀ ਅਤੇ ਉਹਨਾਂ ਨੇ 3 ਸਾਲ ਪਹਿਲਾਂ ਕੋਰੋਨਾ ਦੀ ਦੂਜੀ ਵੇਵ ਦੇ ਦੌਰਾਨ ਇਹ ਵੀਡੀਓ ਸ਼ੇਅਰ ਕੀਤੀ ਸੀ। ਵੀਡੀਓ ਸ਼ੇਅਰ ਕਰਦੇ ਹੋਏ ਉਹਨਾਂ ਨੇ ਲਿਖਿਆ ਸੀ ਕਿ ਇਹ ਕੋਈ ਕਲਿੱਕਬੇਟ ਨਹੀਂ ਹੈ, ਮੇਰਾ ਕੋਰੋਨਾ ਦਾ ਐਕਸਪੀਰੀਅੰਸ ਹੈ। ਇੰਟਰਨੈਟ ਦੀ ਦੁਨੀਆ 'ਚ ਅਜਿਹਾ ਹੀ ਹੁੰਦਾ ਹੈ ਵਾਇਰਲ ਦਾ ਮਾਮਲਾ, ਪਤਾ ਨਹੀਂ ਕਦੋਂ ਪੁਰਾਣੀਆਂ ਚੀਜ਼ਾਂ ਨਵਾਂ ਮਸਾਲਾ ਬਣ ਜਾਂਦੀਆਂ ਨੇ। ਹੁਣ ਅਗਲੀ ਖਬਰ ਦੇ ਵਿੱਚ ਥੋੜਾ ਸੀਰੀਅਸ ਮੋਡ ਔਨ ਕਰਦੇ ਹਾਂ। ਇਹ ਕੋਈ ਰੋਮਾਂਟਿਕ ਕਾਮੇਡੀ ਫਿਲਮ ਦੀ ਗੱਲ ਨਹੀਂ ਹੋ ਰਹੀ ਹੈ, ਪੰਜਾਬ ਦੇ ਯੂਥ ਦੀ ਸਟਰਗਲ ਅਤੇ ਕੰਟਰੈਕਟ ਮੈਰਿਜ ਸਕੈਮ ਦੀ ਜਿਹੜੀ ਹਾਰਡ ਹਿੱਟਿੰਗ ਕਹਾਣੀ ਹੈ। ਫਿਲਮ 6 ਈਚ ਦੇ ਵਿੱਚ ਜਿਹੜੇ ਹਰਦੀਪ ਗਰੇਵਾਲ ਨੇ ਇਸ ਮੁੱਦੇ ਨੂੰ ਉਠਾ ਰਹੇ ਨੇ। ਜਲਦ ਹੀ ਸਿਨੇਮਾ ਘਰਾਂ ਦੇ ਵਿੱਚ ਦਸਤਕ ਦੇਣ ਜਾ ਰਹੀ ਹੈ ਫਿਲਮ। ਸੱਚੀਆਂ ਘਟਨਾਵਾਂ ਤੇ ਆਧਾਰਿਤ ਇਹ ਫਿਲਮ 3600 ਪੀੜਤਾਂ ਦੀ ਦਰਦਨਾਕ ਕਹਾਣੀ ਨੂੰ ਦਿਖਾਏਗੀ ਅਤੇ ਹਾਲ ਹੀ ਦੇ ਵਿੱਚ ਹਰਦੀਪ ਗਰੇਵਾਲ ਖੁਦ ਇਸ ਸਕੈਮ ਦਾ ਸ਼ਿਕਾਰ ਹੋਏ ਪਰਿਵਾਰਾਂ ਨੂੰ ਮਿਲਣ ਦੇ ਲਈ ਪਹੁੰਚੇ ਨੇ। ਹਰਦੀਪ ਗਰੇਵਾਲ ਅਤੇ ਮੈਂਡੀ ਤੱਖੜ ਦੀ ਇਹ ਫਿਲਮ ਪੰਜਾਬ ਦੇ ਕੰਟਰੈਕਟ ਮੈਰਿਜ ਫਰੋਡ ਤੇ ਰੋਸ਼ਨੀ ਪਾਉਂਦੀ ਹੈ, ਜਿੱਥੇ 5 ਸਾਲਾਂ ਦੇ ਵਿੱਚ 3600 ਨੌਜਵਾਨਾਂ ਨੇ 150 ਕਰੋੜ ਰੁਪਏ ਗਵਾਏ ਨੇ। ਬਹੁਤ ਸਾਰੇ ਲਾੜਿਆਂ ਨੇ ਲਾੜੀਆਂ ਦੇ ਕੈਨੇਡਾ ਦੇ ਵੀਜ਼ੇ ਸਪਾਂਸਰ ਕੀਤੇ ਨੇ ਸਿਰਫ ਛੱਡ ਦਿੱਤੇ ਜਾਣ ਲਈ। ਦੁਖੀ ਹੋ ਕੇ ਕਈਆਂ ਨੇ ਆਪਣੀ ਜਾਨ ਵੀ ਲਈ ਹੈ। ਸੱਚੀਆਂ ਘਟਨਾਵਾਂ ਤੋਂ ਪ੍ਰੇਰਿਤ ਹੋ ਕੇ ਜ਼ਬਰਦਸਤ ਫਿਲਮ 14 ਮਾਰਚ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ, ਜੋ ਇੱਕ ਹੈਰਾਨ ਕਰ ਦੇਣ ਵਾਲੀ ਹਕੀਕਤ ਨੂੰ ਉਜਾਗਰ ਕਰਦੀ ਹੈ। ਅੱਖਾਂ ਖੋਲ੍ਹਣ ਵਾਲੀ ਇਸ ਕਹਾਣੀ ਨੂੰ ਦੇਖਣਾ ਨਾ ਭੁੱਲਿਓ। 14 ਮਾਰਚ ਨੂੰ ਸਿਨੇਮਾ ਘਰਾਂ ਦੇ ਵਿੱਚ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਹੁਣ ਗੱਲ ਕਰੀਏ ਲਾਫਟਰ ਸ਼ੈਫ 2 ਦੀ, ਜਿੱਥੇ ਕਾਮੇਡੀ ਦਾ ਜ਼ਬਰਦਸਤ ਤੜਕਾ ਲੱਗਿਆ ਹੋਇਆ ਹੈ। ਇਸ ਸ਼ੋਅ ਦੇ ਵਿੱਚ ਰੁਬੀਨਾ ਦਿਲੈਕ, ਮਨਾਰਾ ਚੋਪੜਾ, ਅਬਦੁਲ ਅਤੇ Elvish Yadav ਵੀ ਨਜ਼ਰ ਆ ਰਹੇ ਨੇ। ਪਰ ਸਭ ਤੋਂ ਵੱਡੀ ਗੱਲ, ਮਸਾਲੇਦਾਰ ਗੋਸਿਪ ਜਦੋਂ ਬਣੀ, Elvish Yadav ਨੇ ਆਪਣੀ ਗਰਲਫ੍ਰੈਂਡ ਅਤੇ ਵਿਆਹ ਦੇ ਬਾਰੇ ਹਿੰਟ ਦਿੱਤਾ। ਸ਼ੋਅ ਦੇ ਵਿੱਚ ਭਾਰਤੀ ਸਿੰਘ ਨੇ Elvish Yadav ਨੂੰ ਕਿਹਾ ਕਿ ਮੈਂ 2025 ਦੇ ਵਿੱਚ ਤੁਹਾਡੀ ਗਰਲਫ੍ਰੈਂਡ ਨੂੰ ਮਿਲਣਾ ਚਾਹੁੰਦੀ ਹਾਂ, ਤਾਂ ਐਲਵਿਸ਼ ਨੇ ਮਾਸਟਰ ਸਟਾਈਲ ਦੇ ਵਿੱਚ ਕਿਹਾ ਕਿ ਮੈਂ ਤੁਹਾਨੂੰ 2025 ਦੇ ਵਿੱਚ ਆਪਣੇ ਵਿਆਹ ਵਿੱਚ ਬੁਲਾਵਾਂਗਾ। ਹੁਣ ਇਹ ਸੁਣ ਕੇ ਭਾਰਤੀ ਸਰਪ੍ਰਾਈਜ਼ ਹੋ ਗਈ ਅਤੇ ਹੋਰ ਸੈਲੈਬ੍ਰਿਟੀਜ਼ ਵੀ ਹੱਸਣ ਲੱਗ ਪਏ। Elvish Yadav ਆਪਣੀ ਪਰਸਨਲ ਜ਼ਿੰਦਗੀ ਨੂੰ ਥੋੜਾ ਸੀਕ੍ਰੇਟ ਰੱਖਦੇ ਨੇ ਅਤੇ ਅੱਜ ਤੱਕ ਉਹਨਾਂ ਨੇ ਆਪਣੀ ਗਰਲਫ੍ਰੈਂਡ ਦਾ ਨਾਂ ਨਹੀਂ ਦੱਸਿਆ। ਲਾਫਟਰ ਸ਼ੈਫ ਦੇ ਵਿੱਚ ਉਹਨਾਂ ਨੇ ਇਹ ਤਾਂ ਮੰਨਿਆ ਹੈ ਕਿ ਉਹ ਇੱਕ ਰਿਲੇਸ਼ਨਸ਼ਿਪ ਦੇ ਵਿੱਚ ਹਨ। ਭਾਵੇਂ ਕੁੜੀ ਕੋਈ ਮਿਸਟਰੀ ਹੋ ਸਕਦੀ ਹੈ, ਪਰ ਵਿਆਹ ਦੀ ਪਲੈਨਿੰਗ ਤਾਂ ਪੱਕੀ ਹੈ। ਇਸ ਲਈ ਇਹ ਦੇਖਣਾ ਬਾਕੀ ਹੈ ਕਿ Elvish Yadav ਸੱਚਮੁੱਚ ਇਸ ਸਾਲ ਵਿੱਚ ਬਰਾਤ ਲੈ ਕੇ ਜਾਂਦੇ ਨੇ ਜਾਂ ਫਿਰ ਸਿਰਫ ਇੱਕ ਮਜ਼ਾਕ ਸੀ। ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਤਾਂ ਇਹ ਸਨ ਐਂਟਰਟੇਨਮੈਂਟ ਦੀ ਦੁਨੀਆ ਤੋਂ ਅੱਜ ਦੀਆਂ ਤਾਜ਼ਾ ਖਬਰਾਂ, ਜਿੱਥੇ ਗੱਲ ਕੀਤੀ ਰਣਵੀਰ ਇਲਾਹਬਾਦੀਆ ਦੀ ਵਾਇਰਲ ਵੀਡੀਓ ਦੇ ਸੱਚ ਤੋਂ ਲੈ ਕੇ Elvish Yadav ਦੇ ਦਿੱਤੇ ਗਏ ਹਿੰਟ ਤੱਕ। ਇਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਦ ਸ਼ੋਅ ਗਲੈਮਰ ਗੌਸਿਪ, ਸਿਰਫ the TV NRI ਤੇ।